ਜਿੰਨੇ ਇੱਥੇ ਟੈਂਟ ਲੱਗੇ ਆ, ਕੋਈ ਪੰਜਾਬ ਦੇ ਬੰਦੇ ਨੂੰ ਨਹੀਂ ਦਿੱਤਾ ਟੈਂਟ ਲਾਉਣ ਵਾਸਤੇ। ਦਿੱਲੀ ਦੀਆਂ ਕੰਪਨੀਆਂ ਨੂੰ ਦਿੱਤਾ ਗਿਆ ਟੈਂਟ ਲਾਉਣ ਵਾਸਤੇ, ਉੱਥੋਂ ਕਮਿਸ਼ਨ ਲੈਂਦੇ। ਹੁਣ ਜਿਹੜਾ ਕੇਜਰੀਵਾਲ ਹੈ, ਹਿੰਦੁਸਤਾਨ ਵਿੱਚ ਕਿਤੇ ਵੀ ਜਾਣਾ ਹੋਏ ਕੇਜਰੀਵਾਲ ਨੇ ਪੰਜਾਬ ਸਰਕਾਰ ਦਾ ਜਹਾਜ਼ ਕਿਰਾਏ ਲੈਂਦਾ, ਪੰਜਾਬ ਸਰਕਾਰ ਕਿਰਾਏ ਤੇ ਲੈਂਦੇ। ਤੁਸੀਂ ਦੇਖ ਲਓ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਵਿੱਚ ਤਕਰੀਬਨ ਅਠਾਈ ਸੌ ਪੰਜਾਹ ਸੰਮਤੀਆਂ ਪੰਜਾਬ ਹਿੰਦੁਸਤਾਨ ਪੰਜਾਬ ਵਿੱਚ ਜਿਨ੍ਹਾਂ ਦੇ ਇਲੈਕਸ਼ਨ ਹੋਏ, ਗਿਆਰਾਂ ਸੌ ਸੰਮਤੀਆਂ ਦੇ ਮੀਡੀਆ ਆਪਣੇ ਰੱਦ ਕੀਤੇ ਇਹਨਾਂ ਨੇ ਡਰਦੇ। ਇੱਥੇ ਕੋਠੀ ਬਣਾਈ ਹੈ ਉਹਨਾਂ ਨੇ ਮੋਹਾਲੀ, ਮੈਨੂੰ ਲੱਗਦਾ ਪੰਦਰਾਂ ਵੀਹ ਕਰੋੜ ਲਾ ਕੇ ਕਿ ਇੱਥੇ ਕੇਜਰੀਵਾਲ ਰਿਹਾ ਕਰੂਗਾ। ਇਹਨਾਂ ਨੂੰ ਪਤਾ ਦਿੱਲੀ ਵਾਲੀ ਏਜੰਸੀਆਂ ਨੂੰ ਤੇ ਪਾਰਟੀਆਂ ਨੂੰ ਕਿ ਸਿੱਖ ਪੰਥ ਨੂੰ ਸ਼ਕਤੀ ਗੁਰੂ ਘਰਾਂ ਤੋਂ ਮਿਲਦੀ ਹੈ। ਸੋਲਾਂ ਸੌ ਬੱਸਾਂ ਸਰਕਾਰੀ, ਮਤਲਬ ਜਿਹੜੇ ਗਰੀਬ ਨੇ ਕਿਤੇ ਪੰਜਾਬ ਜਾਣਾ ਸੀ, ਅੱਜ ਕਿਤੇ ਨਹੀਂ ਜਾ ਸਕਦਾ ਕਿਉਂਕਿ ਸਾਰੀਆਂ ਬੱਸਾਂ ਸਰਕਾਰੀ ਖਰਚ ਤੇ। ਸੋਲਾਂ ਸੌ ਬੱਸਾਂ ਸਰਕਾਰੀ, ਮਤਲਬ ਜਿਹੜੇ ਗਰੀਬ ਨੇ ਕਿਤੇ ਪੰਜਾਬ ਜਾਣਾ ਸੀ, ਅੱਜ ਕਿਤੇ ਨਹੀਂ ਜਾ ਸਕਦਾ ਕਿਉਂਕਿ ਸਾਰੀਆਂ ਬੱਸਾਂ ਸਰਕਾਰੀ ਖਰਚ ਤੇ। ਤੰਬੂ ਦਾ ਵੀ ਖਰਚ ਸਰਕਾਰੀ, ਲੰਗਰ ਦਾ ਵੀ ਖਰਚ ਸਰਕਾਰੀ। ਜਿੰਨੇ ਇੱਥੇ ਟੈਂਟ ਲੱਗੇ ਆ, ਕੋਈ ਪੰਜਾਬ ਦੇ ਬੰਦੇ ਨੂੰ ਨਹੀਂ ਦਿੱਤਾ ਟੈਂਟ ਲਾਉਣ ਵਾਸਤੇ। ਦਿੱਲੀ ਦੀਆਂ ਕੰਪਨੀਆਂ ਨੂੰ ਦਿੱਤਾ ਗਿਆ ਟੈਂਟ ਲਾਉਣ ਵਾਸਤੇ, ਉੱਥੋਂ ਕਮਿਸ਼ਨ ਲੈਂਦੇ। ਹੁਣ ਜਿਹੜਾ ਕੇਜਰੀਵਾਲ ਹੈ, ਹਿੰਦੁਸਤਾਨ ਵਿੱਚ ਕਿਤੇ ਵੀ ਜਾਣਾ ਹੋਏ ਕੇਜਰੀਵਾਲ ਨੇ ਪੰਜਾਬ ਸਰਕਾਰ ਦਾ ਜਹਾਜ਼ ਕਿਰਾਏ ਲੈਂਦਾ, ਪੰਜਾਬ ਸਰਕਾਰ ਕਿਰਾਏ ਤੇ ਲੈਂਦੇ। ਤੇ ਕੇਜਰੀਵਾਲ ਨੇ ਕਿਹਾ ਕਿ ਮੈਂ ਵੀਹ ਬੰਦੇ ਬਿਠਾਉਣ ਵਾਲਾ ਜੈਟ ਚਾਹੀਦਾ ਮੈਨੂੰ, ਲਿਖ ਕੇ ਦਿੱਤਾ ਹੈ, ਜਿਹਦਾ ਕਿਰਾਇਆ ਦਸ ਲੱਖ ਰੁਪਇਆ ਘੰਟਾ ਹੈ, ਦਸ ਲੱਖ ਰੁਪਇਆ ਘੰਟਾ। ਪੰਜਾਬ ਸਰਕਾਰ ਉਹਦਾ ਖਰਚਾ ਪੂਰਾ ਕਰੇ, ਪੰਜਾਬ ਸਰਕਾਰ ਉਹਦੇ ਗਨਮੈਨਾਂ ਦਾ ਕੰਮ ਕਰੇ, ਪੰਜਾਬ ਸਰਕਾਰ ਉਹਦੇ ਵਾਸਤੇ ਇੱਥੇ ਕੋਠੀ ਬਣਾਈ ਹੈ ਉਹਨਾਂ ਨੇ ਮੋਹਾਲੀ, ਮੈਨੂੰ ਲੱਗਦਾ ਪੰਦਰਾਂ ਵੀਹ ਕਰੋੜ ਲਾ ਕੇ ਕਿ ਇੱਥੇ ਕੇਜਰੀਵਾਲ ਰਿਹਾ ਕਰੂਗਾ। ਇੱਥੇ ਮੁੱਖ ਮੰਤਰੀ ਨੂੰ ਕੋਈ ਪੁੱਛਦਾ ਨਹੀਂ ਹੈ, ਇਹਨੂੰ ਪੁੱਛਣ ਦੀ ਵੀ ਲੋੜ ਨਹੀਂ ਕਿਉਂਕਿ ਇਹਨੂੰ ਕੋਈ ਅਕਲ ਤਾਂ ਹੈ ਨਹੀਂ। ਪਰ ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ, ਇੱਥੇ ਸਰਕਾਰ ਕੇਜਰੀਵਾਲ ਚਾਹੁੰਦਾ ਹੈ। ਆ ਡੀਸੀ, ਐਸਐਸਪੀਆਂ, ਐਸਡੀਐਮ, ਤਹਿਸੀਲਦਾਰ ਸਾਰਿਆਂ ਦੀਆਂ ਬਦਲੀਆਂ ਦਿੱਲੀੋਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ। ਉਹਦੇ ਸੈਕਟਰੀ ਸੀਐਮ ਹਾਊਸ ਬਿਠਾਏ ਹੈ, ਸਸੋਡੀਆ ਤੇ ਜੈਨ ਸਾਹਿਬ ਤੇ ਸਾਰੇ ਦਿੱਲੀ ਦੇ ਜਿਹੜੇ ਵਿਹਲੇ ਕਰਦੇ। ਅੱਜ ਇੱਥੇ ਮਿਨਿਸਟਰੀਆਂ ਪੰਜ ਪੰਜ ਵੰਡ ਦਿੱਤੀਆਂ। ਕੰਮ ਨਿਸ਼ਾਨਾ ਇੱਕੋ ਇੱਕ ਹੈ ਕਿ ਪੈਸਾ ਕਿੱਥੋਂ ਮਿਲੂਗਾ। ਹੁਣ ਤੁਸੀਂ ਦੇਖੋ, ਇਹਨਾਂ ਨੇ ਲੈਂਡ ਪੂਲਿੰਗ ਦਾ ਕੰਮ ਸ਼ੁਰੂ ਕੀਤਾ, ਜਿੱਥੇ ਆਪਾਂ ਲੜਾਈ ਲੜੀ। ਮਤਲਬ ਕੀ ਸੀ ਲੈਂਡ ਪੂਲਿੰਗ ਦਾ? ਇਹਨਾਂ ਨੇ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਜਿੱਥੇ ਜਿੱਥੇ ਪੰਜਾਬ ਤੁਹਾਨੂੰ ਜ਼ਮੀਨ ਚਾਹੀਦੀ ਹੈ ਦੱਸ ਦਿਓ, ਅਸੀਂ ਐਕਵਾਇਰ ਕਰਕੇ ਤੁਹਾਨੂੰ ਦੇ ਦਾਂਗੇ, ਸਾਨੂੰ ਇੰਨੇ ਕਰੋੜ ਰੁਪਇਆ ਦੇ ਦਿਓ। ਅਸੀਂ ਫਿਰ ਮੋਰਚਾ ਲਾਇਆ, ਆਪਾਂ ਲੜਾਈ ਲੜੀ, ਵਾਪਸ ਤਾਂ ਕਰਨਾ ਪਿਆ ਕਿਉਂਕਿ ਤੂਫਾਨ ਖੜਾ ਹੋ ਗਿਆ। ਹੁਣ ਇਹਨਾਂ ਨੇ ਨਵਾਂ ਤਰੀਕਾ ਕਰਤਾ, ਕਿ ਅਸੀਂ ਹੁਣ ਅੱਜ ਆਪ ਸਾਡੀ ਐਕਵਾਇਰ ਕਰਨਗੇ ਆ ਆਪਣੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਇਹਨਾਂ ਦੀ ਪੁੱਡਾ ਹੁੱਡਾ ਤੇ ਜਿਹੜੇ ਹੈਗੀ ਏਜੰਸੀਆਂ, ਹਲੇ ਤੱਕ ਵੀ ਨਹੀਂ ਛੱਡ ਰਹੇ। ਹੁਣ ਜਿਹੜੇ ਆ ਲੱਗੇ ਆ, ਤੁਸੀਂ ਦੇਖੋ ਪੂਰੇ ਪੰਜਾਬ ਵਿੱਚ ਜਿਵੇਂ ਦਿੱਲੀ ਸ਼ਰਾਬ ਦਾ ਘੁਟਾਲਾ ਹੋਇਆ ਸੀ, ਜਿਹਦੇ ਚ ਕੇਜਰੀਵਾਲ ਅੰਦਰ ਹੈ, ਉਹੀ ਘੁਟਾਲਾ ਪੰਜਾਬ 'ਚ ਹੈ। ਪੂਰੇ ਪੰਜਾਬ ਵਿੱਚ ਜਿੰਨੇ ਠੇਕੇਦਾਰ ਹੈ, ਕੱਲੇ ਇੱਕ ਬੰਦੇ ਤੋਂ ਸ਼ਰਾਬ ਲੈ ਸਕਦੇ ਆ। ਤੁਸੀਂ ਦੇਖੋ ਜਿੱਥੋਂ ਕਰੋੜਾਂ ਰੁਪਏ ਲੈਂਦੇ ਆ, ਕੱਲਾ ਇੱਕ ਬੰਦਾ ਜੋ ਪ੍ਰਾਈਸ ਕਹਿੰਦਾ ਉਹੀ ਦੇਣੀ ਪੈਂਦੀ ਹੈ। ਅਰਬਾਂ ਰੁਪਏ ਦਾ ਘੁਟਾਲਾ ਹੈ, ਪਰ ਕੋਈ ਫਿਕਰ ਨਹੀਂ। ਅਸੀਂ ਤਾਂ ਪਾਰਲੀਮੈਂਟ 'ਚ ਵੀ ਰੌਲਾ ਪਾਇਆ ਸੀ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਿ ਇਨਕੁਆਇਰੀ ਕਰਾਓ, ਤੁਸੀਂ ਦਿੱਲੀ ਅੰਦਰ ਕੀਤਾ, ਦਿੱਲੀ ਵੀ ਆਹੀ ਕੀਤਾ, ਤੇ ਇੱਥੇ ਇੱਥੇ ਪਤਾ ਨਹੀਂ ਕਿਉਂ ਨਹੀਂ ਹੋ ਰਹੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਦੇਖੋ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ। ਮੁਕਤਸਰ ਵਾਲਿਓ, ਆ ਸਾਰੇ ਆਪਣੇ ਨਾਲ ਦੇ ਜ਼ਿਲ੍ਹੇ ਵਾਲਿਓ, ਆ ਪੰਜ ਸਾਲ ਖਰਾਬ ਨਹੀਂ ਹੋ ਗਏ ਆਪਣੀ ਜ਼ਿੰਦਗੀ ਦੇ? ਹੈਂ? ਪੰਜ ਸਾਲ ਖਰਾਬ ਆਪਣੇ। ਮੈਂ ਤਾਂ ਪਹਿਲੇ ਇਹਨਾਂ ਦਾ ਬਹੀ ਖਾਤਾ ਦੇਖ ਰਿਹਾ, ਇੱਕ ਨਿਸ਼ਾਨੀ ਦੱਸ ਦਿਓ, ਇੱਕ ਨਿਸ਼ਾਨੀ। ਦੂਜੀ ਗੱਲ ਮੈਂ ਜਿਹੜਾ ਵੱਡਾ ਕਹਿਣਾ ਚਾਹਣਾ ਆ ਹੈ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਨੇ ਤੁਹਾਡੇ ਨਾਲ ਕੀ ਝੂਠ ਬੋਲਿਆ ਸੀ? ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਸਹੁੰ ਖਾ ਕੇ ਆਪਾਂ ਸਾਰੇ ਹੀ ਉਹਨਾਂ ਮਗਰ ਲੱਗ ਗਏ। ਕੈਪਟਨ ਨੇ ਸਹੁੰ ਖਾਧੀ, ਮੈਂ ਸਾਰਾ ਕਰਜ਼ਾ ਮਾਫ ਕਰ ਦੂੰਗਾ। ਕਿੱਧਰ ਗਿਆ ਸਾਰਾ ਕਰਜ਼ਾ ਮਾਫ? ਪੰਜ ਹਫ਼ਤਿਆਂ ਦੇ ਅੰਦਰ ਨਸ਼ਾ ਖਤਮ ਕਰ ਦੂੰਗਾ। ਕਿੱਧਰ ਗਿਆ ਨਸ਼ਾ ਖਤਮ? ਆਹ ਮੇਰੇ ਕੋਲੇ ਲਿਸਟ ਹੈ। ਬੇਰੁਜ਼ਗਾਰਾਂ ਨੂੰ ਮੈਂ ਪੱਚੀ ਸੌ ਰੁਪਇਆ ਮਹੀਨਾ ਭੱਤਾ ਦਊਂਗਾ, ਪੰਜਾਹ ਲੱਖ ਸਮਾਰਟਫੋਨ ਦਊਂਗਾ, ਸ਼ਗਨ ਕਰੂੰਗਾ ਇਕਵੰਜਾ ਹਜ਼ਾਰ, ਹਲੇ ਤੱਕ ਸ਼ਗਨ ਵੀ ਬੰਦ ਕਰਤਾ ਉਹਨੇ। ਆਟਾ ਦਾਲ ਦੇ ਨਾਲ ਦੇ ਨਾਲ ਖੰਡ ਤੇ ਚਾਹ ਪੱਤੀ ਦਊਂਗਾ, ਹਰ ਗਰੀਬ ਨੂੰ ਘਰ ਬਣਾ ਕੇ ਦਊਂਗਾ, ਡੀਏ ਦਊਂਗਾ। ਇੰਨੀ ਲੰਬੀ ਝੂਠ ਦਾ ਮੈਨੂੰ ਬੋਲਿਆ ਵੀ ਨਹੀਂ ਜਾਂਦਾ, ਇੰਨੇ ਇੰਨੇ ਗੱਪ ਮਾਰੇ ਆ। ਇੱਕ ਚੀਜ਼ ਨਹੀਂ, ਇੱਕ ਚੀਜ਼ ਮੈਨੂੰ ਦੱਸ ਦਿਓ। ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਲੱਗਿਆ, ਇੱਕ ਵੀ ਨਿਸ਼ਾਨੀ ਨਹੀਂ, ਆਪਣੇ ਘਰੋਂ ਹੀ ਨਹੀਂ ਨਿਕਲਿਆ। ਉਹਦੇ ਬਾਅਦ ਬਦਲਾਅ ਵਾਲੇ ਆ ਗਏ, ਉਹ ਦੇਖ ਲਓ ਪੰਜ ਸਾਲ ਕੀ ਕਰਤਾ। ਤੇ ਸਾਰਾ ਸਾਜ਼ਿਸ਼ ਕੀ ਸੀ? ਸਾਰੇ ਇਕੱਠੇ ਸੀ, ਇੱਕ ਨਿਸ਼ਾਨੀ ਲੈ ਕੇ ਕਿ ਅਕਾਲੀ ਦਲ ਜੋ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ, ਇਹਨੂੰ ਇੰਨਾ ਬਦਨਾਮ ਕਰਦੇ ਹੋ ਬੋਲ ਬੋਲ ਕੇ, ਝੂਠ ਬੋਲ ਬੋਲ ਕੇ, ਬੋਲ ਬੋਲ ਕੇ ਕਿ ਲੋਕੀ ਇਹਨਾਂ ਤੋਂ ਪਾਸੇ ਹਟ ਜਾਣ, ਤੇ ਕਾਮਯਾਬ ਹੋ ਗਏ।
ਕੋਈ ਬੇਅਦਬੀ ਅਕਾਲੀ ਦਲ ਸਰਕਾਰ ਕਰਾਏਗੀ? ਕੋਈ ਅਕਾਲੀ ਕਰਾਊਗਾ? ਹਰ ਅਕਾਲੀ ਵਰਕਰ ਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਣਾ ਹੈ। ਤੁਸੀਂ ਮੱਥਾ ਟੇਕ ਕੇ ਅਰਦਾਸ ਕਰਕੇ ਘਰੋਂ ਨਿਕਲਦੇ ਹੋ। ਤੁਸੀਂ ਕਹਿੰਦਾ ਭਗਵੰਤ ਮਾਨ ਦੇ ਘਰੇ ਪ੍ਰਕਾਸ਼ ਹੈ, ਤੇ ਕਾਂਗਰਸੀਆਂ ਦੇ ਦੇਖ ਲਓ। ਪਰ ਆਪਾਂ ਗੱਲਾਂ ਚ ਆ ਗਏ। ਹੁਣ ਇੰਨੇ ਸਾਲ ਹੋ ਗਏ, ਦੱਸੋ ਕਿਹੜੇ ਅਕਾਲੀ ਵਰਕਰ ਨੂੰ ਤੁਸੀਂ ਫੜਿਆ? ਕਿਹੜੇ ਅਕਾਲੀ ਵਰਕਰ ਦੇ ਪਰਚਾ ਕੀਤਾ ਕਿ ਇਹਨੇ ਬੇਅਦਬੀ ਕਰਾਈ ਹੈ? ਸਿਆਸਤ ਕੀਤੀ ਹੈ, ਬਾਰ-ਬਾਰ ਝੂਠ ਬੋਲ ਬੋਲ ਕੇ ਉਹਨੇ ਸਿਆਸਤ ਕੀਤੀ ਹੈ। ਆ ਤਾਂ ਹਾਲਾਤ ਬਣ ਗਏ ਇਹਨਾਂ ਦੇ। ਇੱਕ ਗੱਲ ਤੁਸੀਂ ਸੋਚੀ ਹੈ ਕਿਤੇ? ਆਮ ਆਦਮੀ ਪਾਰਟੀ ਤਕਰੀਬਨ ਦੋ ਹਜ਼ਾਰ ਚੌਦਾਂ ਚ ਆਈ ਹੈ ਪੰਜਾਬ 'ਚ, ਤੇ ਦੋ ਹਜ਼ਾਰ ਪੰਦਰਾਂ ਚੋਂ ਬੇਅਦਬੀਆਂ ਸ਼ੁਰੂ ਹੋ ਗਈਆਂ। ਸੋਚਿਆ ਕਿਤੇ? ਉਹ ਤੋਂ ਪਹਿਲੇ ਕਿਤੇ ਹੋਈਆਂ? ਆ ਐ ਜੇ ਖਤਰਨਾਕ ਲੋਕ ਹੈ, ਕੁਝ ਵੀ ਕਰ ਸਕਦੇ ਐ ਸੱਤਾ ਹਾਸਲ ਕਰਨ ਵਾਸਤੇ, ਆ ਕੁਝ ਵੀ ਕਰ ਸਕਦੇ ਐ। ਜਿਹੜੀ ਵੱਡੀ ਗੱਲ ਹੈ, ਤੁਸੀਂ ਦੇਖਿਆ ਕਿ ਮਲੇਰਕੋਟਲੇ ਜਿਹੜੀ ਬੇਅਦਬੀ ਹੋਈ ਸੀ, ਅੱਸੀ ਬੰਦੇ ਫੜੇ ਸੀ ਤੇ ਜੱਜ, ਸੈਸ਼ਨ ਜੱਜ ਨੇ ਤਕਰੀਬਨ ਸੱਤ ਅੱਠ ਮਹੀਨੇ ਪਹਿਲੇ, ਸਾਲ ਪਹਿਲੇ ਉਹਦਾ ਫੈਸਲਾ ਸੁਣਾਇਆ, ਤੇ ਉਸ ਫੈਸਲੇ ਵਿੱਚ ਕਿਹਨੂੰ ਅੰਦਰ ਕੀਤਾ? ਆਮ ਆਦਮੀ ਪਾਰਟੀ ਦੇ ਦਿੱਲੀ ਦੇ ਐਮਐਲਏ ਨੇ ਇੱਥੇ ਮਲੇਰਕੋਟਲੇ ਬੇਅਦਬੀ ਕਰਾ ਕੇ ਉਹ ਜੇਲ੍ਹ 'ਚ ਉਹਨੂੰ ਸਿੱਟਿਆ। ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀ ਵਾਲਾ ਦਾ ਮਲੇਰਕੋਟਲੇ ਕੀ ਕਰ ਰਿਹਾ ਸੀ? ਮੈਂ ਕਹਿੰਦਾ ਆਪਾਂ ਨੂੰ ਤਾਂ ਜਾਂਚ ਕਰਾਉਣ ਨਹੀਂ ਦਿੱਤੀ, ਸਾਰੇ ਚਿੰਬੜ ਗਏ। ਜੇ ਹੁਣ ਸਰਕਾਰ ਆਊਗੀ ਨਾ, ਸਾਰੇ ਜਾਂਚ ਕਰਕੇ ਮੈਂ ਸਾਰੇ ਝਾੜੂ ਵਾਲੇ ਨਿਕਲਣਗੇ ਇਹਦੇ ਮਗਰ। ਯਾਰ ਸਿੱਖ ਕੌਮ ਦੀ ਫੌਜ, ਖਾਲਸਾ ਜੀ ਤੁਹਾਡੀ ਫੌਜ ਸ਼੍ਰੋਮਣੀ ਅਕਾਲੀ ਦਲ ਹੈ। ਜਿਹੜੇ ਮੁਲਕ ਦੀ ਫੌਜ ਕਮਜ਼ੋਰ ਹੋ ਜੇ, ਉਹ ਮੁਲਕ ਉੱਤੇ ਕਬਜ਼ਾ ਹੋ ਜਾਂਦਾ ਹੈ। ਤੁਸੀਂ ਆਪਣੀ ਫੌਜ ਕਮਜ਼ੋਰ ਕਰ ਲਈ ਝਾੜੂ ਵਾਲਿਆਂ ਦੇ ਕਹਿਣ ਤੇ, ਕਾਂਗਰਸੀਆਂ ਦੇ ਕਹਿਣ ਤੇ, ਤੇ ਅੱਜ ਦੇਖੋ ਤੁਹਾਡੇ ਤੇ ਕਬਜ਼ਾ ਹੋ ਗਿਆ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ, ਆਪਾਂ ਸਾਰੇ ਉੱਥੇ ਮੱਥਾ ਟੇਕਣ ਜਾਂਦੇ ਆ। ਪਹਿਲੇ ਸਿੱਖ ਕੌਮ ਦੀ ਮੈਨੇਜਮੈਂਟ ਸੀ ਉੱਥੇ, ਉਹ ਉੱਥੋਂ ਤੋਂ ਖੋਹ ਲਿਆ। ਅੱਜ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ। ਦੇਖੋ ਬਿੱਟੂ ਵਰਗੇ ਜਿਨ੍ਹਾਂ ਨੇ ਉਹਦੇ ਬੇਅੰਤ ਸਿੰਘ ਨੇ ਕੀ ਆਪਣੇ ਨੌਜਵਾਨਾਂ ਤੇ ਕੀ ਕੀ ਕੀਤਾ, ਅੱਜ ਉੱਥੇ ਉਹਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਪਤਿਤ ਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਜਿਹੜਾ ਅੱਜ ਤੱਕ ਤਖਤਾਂ ਤੇ ਨਹੀਂ ਅਸੂਲ ਹੈ, ਨਹੀਂ ਹੋ ਸਕਦਾ। ਤਖਤ ਪਟਨਾ ਸਾਹਿਬ ਦੇ ਅੱਜ ਮਰਾ ਬਿਹਾਰ ਸਰਕਾਰ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਰਕਾਰ ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਬਜ਼ੁਰਗਾਂ ਨੇ ਪਾਈ, ਖਾਲਸਾ ਪੰਥ ਦਾ ਪਾਰਲੀਮੈਂਟ ਹੈ, ਉਹਨੂੰ ਤੋੜ ਦਿੱਤਾ ਤੇ ਹਰਿਆਣੇ ਨੂੰ ਅਲੱਗ ਕਰ ਦਿੱਤਾ। ਅੱਜ ਹਰਿਆਣੇ 'ਚ ਤੁਸੀਂ ਦੇਖੋ ਕੀ ਹੋ ਰਿਹਾ। ਹਰਿਆਣੇ ਦੀ ਸਰਕਾਰ, ਚੀਫ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ ਹੈ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਚੱਲੂਗੀ। ਸਿੱਖ ਸੰਗਤ ਤੋਂ ਨਹੀਂ ਪੁੱਛਦੇ। ਆਹ ਤਾਂ ਤੁਹਾਡੇ ਐਸਜੀਪੀਸੀ ਤੇ ਵੀ ਹਮਲਾ, ਕਬਜ਼ਾ ਕਰਨ ਲੱਗੇ ਸੀ। ਨਿਸ਼ਾਨਾ ਇੱਕੋ ਇੱਕ ਸੀ। ਇਹਨਾਂ ਨੂੰ ਪਤਾ, ਦਿੱਲੀ ਵਾਲੀ ਏਜੰਸੀਆਂ ਨੂੰ ਤੇ ਪਾਰਟੀਆਂ ਨੂੰ, ਕਿ ਸਿੱਖ ਪੰਥ ਨੂੰ ਸ਼ਕਤੀ ਗੁਰੂ ਘਰੋਂ ਤੋਂ ਮਿਲਦੀ ਹੈ। ਤੁਸੀਂ ਦੇਖ ਲਓ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਵਿੱਚ ਤਕਰੀਬਨ ਅਠਾਈ ਸੌ ਪੰਜਾਹ ਸੰਮਤੀਆਂ ਪੰਜਾਬ ਹਿੰਦੁਸਤਾਨ ਪੰਜਾਬ ਵਿੱਚ ਜਿਨ੍ਹਾਂ ਦੇ ਇਲੈਕਸ਼ਨ ਹੋਏ, ਗਿਆਰਾਂ ਸੌ ਸੰਮਤੀਆਂ ਦੇ ਮੀਡੀਆ ਆਪਣੇ ਰੱਦ ਕੀਤੇ ਇਹਨਾਂ ਨੇ ਡਰਦੇ।